ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਢਿੱਲੋਂ ਡੇਅਰੀ ਫਾਰਮ ਬਠਿੰਡਾ ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ, ਜ਼ਿਲ੍ਹੇ ਮੋਗੇ ਤੇ ਤਹਿਸੀਲ ਨਿਹਾਲ ਸਿੰਘ ਵਾਲੇ ਦੀ ਵੀਡੀਓ। ਤੇ ਦੋ ਤੁਹਾਨੂੰ ਝੋਟੀਆਂ ਦਿਖਾਵਾਂਗੇ। ਇੱਕ ਤੁਹਾਨੂੰ ਆਪਾਂ ਪਹਿਲਾਂ ਹੀ ਬੇਨਤੀ ਕਰ ਦਈਏ, ਆਪਣਾ ਕੰਮ ਸਿਰਫ ਵੀਡੀਓ ਕਵਰ ਕਰਨਾ ਕਰਕੇ ਤੁਹਾਡੇ ਤੱਕ ਪਹੁੰਚਾਉਣਾ, ਤਸੱਲੀ ਤੁਹਾਡਾ ਕਰਨ ਦਾ ਫਰਜ਼ ਬਣਦਾ, ਕਿਉਂਕਿ ਪੇਮੈਂਟ ਤੁਸੀਂ ਲਾਉਣੀ ਆ, ਪੈਸੇ ਤੁਹਾਡੀ ਜੇਬ ਚੋਂ ਜਾਣੇ ਆ ਜੀ। ਤੇ ਪਹੁੰਚੇ ਆ ਫੌਜੀ ਸਾਹਿਬ ਕੋਲੇ ਪਿੰਡ ਦੀਨਾ ਸਾਹਿਬ। ਇੱਕ ਤੁਹਾਡੇ ਕੰਮ ਦੀ ਦਿਖਾਵਾਂਗੇ ਤੋਕੜ ਨੀਲੀ ਰਾਵੀ ਜਮਾ, ਤੇ ਇੱਕ ਦਿਖਾਵਾਂਗੇ ਤੁਹਾਨੂੰ ਗੱਭਣ ਝੋਟੀ ਮੋਹਰਾ ਚ ਪੈਂਦੀ। ਗੱਲਬਾਤ ਸਾਰੀ ਕਰਾ ਦਿਆਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਬੂਟੇ, ਕੀ ਹਾਲ ਆ?
ਠੀਕ ਠਾਕ, ਹੋਰ ਠੀਕ ਹੋ ਜੀ? ਸਿਹਤਾਂ ਠੀਕ ਆ?
ਹਾਂ ਠੀਕ ਆ, ਠੀਕ ਆ ਬਾਈ, ਬਹੁਤ ਵਧੀਆ ਭਰਾ।
ਚੱਲੀ ਜਾਂਦਾ ਫਿਰ ਕੰਮ ਕਾਰ?
ਹਾਂਜੀ, ਬਹੁਤ ਵਧੀਆ।
ਪਹਿਲਾਂ ਨੰਬਰ ਬੋਲ ਦਈਏ ਜੀ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਘਰ ਆਪਣਾ ਜਿਉੜਿਆਂ ਵਾਲੇ ਰਾਹ ਦੇ ਉੱਤੇ ਆ।
ਤੇ ਫਿਰ ਅੱਜ ਵੀ ਰੇਟ ਪਹਿਲਾਂ ਗੁੰਜਾਇਆ ਜੀ?
ਹਾਂਜੀ, ਚੱਕ ਲਓ ਧਰ ਲਓ ਵਾਲੇ, ਦੀਵਾਲੀ ਬਣਾ ਦੇਣੀ ਆ ਲੋਕਾਂ ਦੀ।
ਓਕੇ ਜੀ। ਅੱਜ ਦੋ ਦਿਖਾਉਣੀ, ਇੱਕ ਤੋਕੜ ਗੱਭਣ ਆ, ਕੱਲੀ ਖਾਲੀ ਤੋਕੜੀ ਦੇਣੀ ਆਪਾਂ ਤਾਂ ਕਹਿ ਕੇ ਹਨਾ।
ਹਾਂਜੀ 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 ਹਾਂਜੀ।
ਤੇ ਇਹਦੀ ਵੀ ਪਹਿਲਾਂ ਗੱਲ ਕਰ ਲਈਏ ਜੀ।
ਇਹ ਬਾਈ ਜੀ ਪੰਜਾਹ ਪਚਵੰਜਾ ਦਿਨ ਹੋ ਗਏ ਬਣੀ ਨੂੰ, ਆਪਾਂ ਚੈੱਕ ਕਰਾ ਲਈ, ਡਾਕਟਰ ਕਹਿੰਦਾ ਜੀ ਸੌ ਪਰਸੈਂਟ ਅੱਸੀ ਪਰਸੈਂਟ ਜਾਣੀ ਗੱਭਣ, ਆਪਾਂ ਖਾਲੀ ਮੰਨ ਕੇ ਦੇਣੀ ਆ, ਅਗਲੇ ਦੇ ਕਰਮ ਆ।
ਓਕੇ ਜੀ, ਆਪਾਂ ਓਕੇ ਜੀ, ਉਹ ਅਗਲੇ ਦੇ ਘਰ ਮੰਗ। ਓਕੇ ਜੀ,
ਦੁੱਧ ਸੱਤ ਕਿਲੋ ਆਪਾਂ ਛੇ ਕਿਲੋ ਕਹਿ ਕੇ ਦੇਣੀ ਆ, ਥਾਪੀ ਤੇ ਮਿਲਦੀ ਆ ਝਾੜ ਤੇ।
ਓਕੇ ਜੀ।
ਹਾਂ,
ਤੇ ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਤੇ ਮੁੱਲ ਇਹਦਾ
ਮੁੱਲ ਇਹਦਾ ਬਾਈ ਪਚਵੰਜਾ ਹਜ਼ਾਰ ਰੁਪਿਆ
ਥੋੜਾ ਬਹੁਤਾ ਮਾਨ ਸਨਮਾਨ ਓਕੇ ਜੀ, ਜ਼ਰੂਰ ਹੋ ਜਾਊਗਾ, ਕਿਉਂਕਿ ਸੌਦੇ ਵੱਟ ਪਾ ਕੇ ਨਹੀਂ ਹੁੰਦੇ ਹਨਾ, ਲਕੀਰ ਕਰਕੇ।
ਹੋ ਜੂ। ਹਾਂਜੀ ਹਾਂਜੀ ਹਾਂਜੀ, ਲਖੀਰ ਖਿੱਚ ਕੇ ਨਹੀਂ ਹੁੰਦੇ।
ਆਹ ਦੇਖੋ ਜੀ, ਕਿਉਂਕਿ ਉਧਰ ਉਧਰ ਹੀ ਜਦੋਂ ਬੰਦਾ ਕਰਦਾ ਸੌਦਾ ਸਾਰਾ ਕੁਝ ਹੋ ਜਾਂਦਾ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਤੇ ਇੱਕ ਆਪਾਂ ਤੁਹਾਨੂੰ ਟਾਈਮ ਦਿਖਾ ਦਈਏ, ਟਾਈਮ ਨਾ ਆਪਾਂ ਸੁਬਾਹ ਦੇ ਵੀਡੀਓ ਬਣਾ ਰਹੇ ਹਾਂ, ਉਸ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਕਰਿਓ। ਟਾਈਮ ਹੈਗਾ ਜੀ ਨੌ ਉੱਨੀ, ਚੌਦਾਂ ਤਰੀਕ ਦੋ ਹਜ਼ਾਰ ਪੱਚੀ ਦੇ ਦਸਵੇਂ ਮਹੀਨੇ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ ਤੇ ਮੁੱਲ ਪਚਵੰਜਾ ਹਜ਼ਾਰ, ਮਾਨ ਤਾਨ ਜ਼ਰੂਰ ਹੋਊ ਤੁਹਾਡਾ, ਦੋਨੇ ਟਾਈਮ ਚੋ ਕੇ ਲਿਜਾਣਾ ਤੁਹਾਡਾ ਫਰਜ਼ ਬਣਦਾ। ਤੇ ਹੁਣ ਆਪਾਂ ਗੱਲ ਕਰੀਏ ਜੀ ਝੋਟੀ ਜਿਹੜੀ ਚੰਗੇ ਕੱਦ ਕਾਠ ਦੀ ਗੱਭਣ ਝੋਟੀ ਆ ਗਈ ਫੌਜੀ ਸਾਹਿਬ,
ਹਾਂਜੀ ਬਾਈ ਜੀ, ਇਹ ਦੂਜੇ ਸੂਏ ਝੋਟੀ ਸੂੰਦੀ ਆ ਜੀ।
ਦੂਜੇ ਸੂਏ ਸੂੰਦੀ ਆ।
ਪਹਿਲੇ ਸੂਏ ਬਾਰਾਂ ਲੀਟਰ ਦੁੱਧ ਕੱਢਿਆ ਇਹਨੇ, ਤੇ ਦੇਣੇ ਦੇ ਪੂਰੇ ਵੀਹ ਤਰੀਕ ਨੂੰ।
ਓਕੇ ਜੀ, ਵੀਹ ਤਰੀਕ ਨੂੰ ਖੋਲੋ ਇਹਨੂੰ ਵੀ ਜੀ।
ਹਾਂ,
ਤੇ ਐਤਕੀ ਫਿਰ ਕਿੰਨਾ ਕੁ ਦੁੱਧ ਕੱਢ ਦੂਗੀ?
ਐਤਕੀ ਬਾਈ ਸੇਵਾ ਘੱਟ ਹੋਈ ਆ ਤੇ ਜਿਹੜੀ ਚੌਦਾਂ ਲੀਟਰ ਦੇਣ ਦਾ ਹੱਕ ਆ ਇਹਦਾ, ਜਿਹੜੇ ਹਿਸਾਬ ਨਾਲ ਕੱਦ ਕਾਠ।
ਚੌਦਾਂ ਲੀਟਰ। ਓਕੇ ਜੀ, ਚੌਦਾਂ ਲੀਟਰ ਬਾਈ ਕਹਿੰਦਾ ਇਹ ਤੋਂ ਆਪਾਂ ਉਮੀਦ ਲਾ ਸਕਦੇ ਆਂਗੇ। ਆਹ ਦੇਖੋ ਜੀ, ਥਣ ਭਾਂਡੇ ਦੀ ਸਾਫ ਸੁਥਰੀ ਹੈ ਜੀ। ਕਿੰਨੇ ਕੁ ਦਿਨ ਬਾਕੀ ਬਾਈ?
ਵੀਹ ਤਰੀਕ ਨੂੰ ਦਿਨ ਪੂਰੇ ਆ।
ਓਕੇ ਜੀ, ਤੀਹ ਤਰੀਕ ਨੂੰ ਦਿਨ ਪੂਰੇ।
ਆਹ ਵੇਖੋ, ਵੀਹ ਨੂੰ ਕਿ ਤੀਹ ਨੂੰ ਬਾਈ?
ਵੀਹ ਨੂੰ ਜੀ, ਵੀਹ ਨੂੰ।
ਵੀਹ ਨੂੰ, ਓਕੇ ਜੀ। ਵੀਹ ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਣਗੇ। ਥਣ ਭਾਂਡੇ ਦੀ ਪੂਰੀ ਸਾਫ। ਤੇ ਮੁੱਲ ਕੀ ਹੈ ਜੀ ਇਹਦਾ?
ਮੁੱਲ ਇਹਦਾ ਵੀਰੇ ਬਿਆਸੀ ਹਜ਼ਾਰ ਰੁਪਏ।
ਮਾਨਤਾਨ ਜਮਾ ਜਾਇਜ਼ ਰੇਟ ਬਿਆਸੀ ਹਜ਼ਾਰ ਚ।
ਹੋ ਜੂ।
ਥਣ ਭਾਂਡਾ ਕਰੋ ਚੈੱਕ, ਜਰੂਰ ਕਰਿਓ ਬਾਈ ਨਾਲ ਸੰਪਰਕ। ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੰਬਰ ਬਾਈ ਬੋਲਿਓ ਫਿਰ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਓਕੇ ਜੀ, ਜਰੂਰ ਕਰਿਓ ਬਾਈ ਨਾਲ ਸੰਪਰਕ।
ਥਣਾਂ ਦੀ ਤੇ ਭਾਰ ਦੀ ਗਾਰੰਟੀ ਆਪਣੀ।
ਓਕੇ ਜੀ, ਧੰਨਵਾਦ।